ਸਰ ਮੈਂ ਨੰਬਰ ਆਤੀ ਹੈ ਮੇਰੇ ਬੇਟੇ ਦਾ ਨਾਮ ਤਾਨਿਸ਼ਾ ਪਾਇਆ ਸਰਪਾਂ ਘਰ ਦੇ ਬਾਹਰ ਸੋਡੀ ਗੈਰੇਜਾ ਘਰ ਦੇ ਬਾਹਰ ਮੇਰੇ ਬ੍ਰਦਰ ਕੰਮ ਕਰਦੇ ਨੇ ਸੋ ਸਰ ਇਹ ਵੀ ਬਾਹਰ ਨਾਲ ਹੀ ਆਪਣੇ ਮਾਮੂਦਰ ਨਾਲ ਹੈਲਪ ਕਰਵਾਉਂਦਾ ਨਾਲ ਫੜਦਾ ਵੀ ਹੈਗਾ ਜੋ ਫ੍ਰੀ ਹੋਏ ਤੋਂ ਦੁਕਾਨ ਦੇ ਬਾਹਰ ਤੇ ਉਹ ਦੁਕਾਨ ਸ਼ੌਪ ਬੰਦ ਹੀ ਕਰਦੇ ਬੇਸ ਕਰੋ ਤੇ ਸਮਾਨ ਛੱਕਦੇ ਬੇ ਸੀ ਤੇ ਇਦਾਂ ਜਨਰਲੀ ਬਾਹਰ ਹੀ ਖੜੇ ਸੀ ਸੋ ਸਰ ਵਿੱਚੋਂ ਤੇਜ਼ ਰਫਤਾਰ ਨਾਲ ਗੱਡੀ ਆਈ ਆ ਉਸ ਤੋਂ ਬਾਅਦ ਉਹ ਗੱਡੀ ਪਿੱਛੋਂ ਹੀ ਕਿਸੇ ਨੇ ਫੋਲੋ ਕੀਤਾ ਪਹਿਲਾਂ ਵੀ ਕਿਸੇ ਨਾਲ ਵੱਜਦੀ ਆਂਦੀ ਮੀ ਸੀ ਸਰੋਜ ਜਦੋਂ ਇਹ ਖੜੇ ਸੀ ਬਾਹਰ ਮੇਰੇ ਬ్రਦਰ ਗੱਡੀ ਦੇ ਅੰਦਰ ਸੀ ਤੇ ਠੀਕ ਕਰ ਲਈ ਉਹਨਾਂ ਨੇ ਗੱਡੀ ਉਸ ਤੋਂ ਬਾਅਦ ਇਹ ਬਾਹਰ ਅਗਲੇ ਪਾਸੇ ਗੱਡੀ ਦੇ ਖੜਾ ਸੀ ਗੱਡੀ ਨੇ ਸਾਈਡ ਮਾਰੀ ਗੱਡੀ ਚੱਲ ਗਈ ਐਟਲੀਸ ਉਹ ਖੜੇ ਹੋ ਕੇ ਕੋਣ ਪੁੱਛਿਆ ਵੀ ਨਹੀਂ ਕਰੀ ਕਿ ਬੱਚੇ ਦੇ ਜ਼ਿਆਦਾ ਲੱਗ ਗਏ ਥੋੜੀ ਲੱਗ ਗਿਆ ਬੱਚਾ ਸਾਈਡ ਤੇ ਮੇਰੇ ਜਿਹੜਾ ਬੈਕ ਮਿਰਰ ਹੁੰਦਾ ਸਰ ਉਹਦੇ ਨਾਲ ਫੱਟ ਗਿਆ ਮੇਰੇ ਬ్రਦਰ ਨੇ ਇਹਨੂੰ ਖਿੱਚਿਆ ਪਰ ਫਿਰ ਵੀ ਸਰ ਉਹਨਾਂ ਨੂੰ ਆਵਾਜ਼ ਵੀ ਆ ਤੇ ਮੇਰੇ ਸਰ ਬ్రਦਰ ਪਿੱਛੇ ਵੀ ਥੋੜੇ ਆ ਪਰ ਸਰ ਉਹਨਾਂ ਨੇ ਇੱਕ ਵਾਰੀ ਇਹਨੇ ਖੜਕੇ ਦੇਖਿਆ ਕਿ ਇਹ ਬੱਚਾ ਠੀਕ ਹੈ ਕਿ ਨਹੀਂ ਨਹੀਂ ਇੱਕ ਤੇ ਦੂਸਰੇ ਵੀ ਦੁਕਾਨ ਦੇ ਬਾਹਰ ਜਿਹੜੇ ਸਾਮੂ ਉਹ ਵੀ ਬਾਹਰ ਖੜਾ ਸੀ ਪਰ ਸਰ ਉਹਦੇ ਵੀ ਸੱਟ ਲੱਗੀ ਉਹਦੀ ਬਾਈਕ ਨੂੰ ਥੋੜਿਆ ਉਹਨੂੰ ਵੀ ਕਾਫੀ ਜ਼ੋਰ ਨਾਲ ਸੱਟ ਗਈ ਪਰ ਸਰ ਉਹਨੇ ਚੱਪਕਿਆ ਨਹੀਂ ਹੈਗਾ ਇੱਕ ਵਾਰੀ ਵੀ ਹਾਂਜੀ ਉਹਨਾਂ ਦੀ ਵੀਡੀਓ ਫੋਲੋ ਕੀਤੀ ਹੋਈ ਬਣੀ ਹੋਈ ਆ ਉਹ ਵੀ ਸਾਡੇ ਕੋਲ ਹੈਗੀ ਆ ਤੇ ਸਰ ਪਰ ਨਹੀਂ ਫਿਰ ਆਪਾਂ ਇੱਥੇ ਆਏ ਆ ਹਸਪੀਟਲ ਆਏ ਆ ਉਸ ਦਿਨ ਅੱਜ ਤੋਂ 6 ਦਿਨ ਪਹਿਲਾਂ ਦੇ ਸਰ ਆਨਦੇ ਆ ਉਹ ਤਰੀਕ ਦੀ ਦਾਖਲੇ ਕਰਵਾਇਆ ਸਰ ਮੈਂ ਸੀਰ ਦਾ ਬੇਟਾ ਮੇਰਾ 9:30 ਵੇ ਦਾ ਆਇਆ ਹੋਇਆ ਸੀ ਸਰ ਪਹਿਲਾ ਟ੍ਰੀਟਮੈਂਟ ਨੇ ਸ਼ੁਰੂ ਹੋਇਆ ਉਸ ਤੋਂ ਬਾਅਦ ਟ੍ਰੀਟਮੈਂਟ ਆ ਕੇ ਮੈਂ 8:30 ਵੇ ਦਾ ਟ੍ਰੀਟਮੈਂਟ ਸ਼ੁਰੂ ਕਰਵਾਇਆ ਸਰ ਉਸ ਤੋਂ ਬਾਅਦ ਟ੍ਰੀਟਮੈਂਟ ਸ਼ੁਰੂ ਹੋਇਆ ਫਿਰ ਆਪਾਂ ਪੁਲਿਸ ਵਾਲਿਆਂ ਨੂੰ ਵੀ ਬੁਲਾਇਆ ਸਰ ਸੇਰ ਦਾ ਬੱਚਾ ਐਡਮਿਟ ਆ ਪੁਲਿਸ ਵਾਲਿਆਂ ਨੂੰ ਆਪਾਂ ਕੰਪਲੇਂਟ ਕੀਤੀ ਹੋਈ ਸੀ ਰਾਤ ਪਹਿਲਾਂ ਜਿਸਨ ਸੱਟ ਲੱਗੀ ਉਸ ਦਿਨ 12 ਵਜੇ ਆਪਾਂ ਸਿਟੀ 'ਚ ਚੱਲ ਗਏ ਹੋਏ ਸੀ ਕੰਪਲੇਂਟ ਕਰਕੇ ਆਏ ਪਰ ਸਰ ਸਾਡੀ ਸੁਣਵਾਈ ਨਹੀਂ ਹੋਈ ਜੇ ਸਰ ਆਏ ਵੀ ਸੇ ਐਟਲੀ ਮੇਰੇ ਮੇਰੇ ਨੇ ਕਹਿਣ ਲੱਗ ਗਏ ਉਹ ਕਿ ਤੁਹਾਡਾ ਲਾਇਸੈਂਸ ਕਿੱਥੇ ਆ ਸਰ ਉਹ ਕਿੜਾ ਬਾਈਕ ਚਲਾਉਂਦੇ ਐ ਸੈਂ ਉਹ ਬਾਈਕ ਨੇ ਅਕਟੱਕਰ ਮਾਰੀ ਆ ਸਰ ਉਹਨਾਂ ਨੇ ਬਿਨਾ ਮਤਲਬ ਤੋਂ ਉੱਚੀ ਬੋਲ ਰਿਹਾ ਸੀ ਥੋੜਾ ਸਰ ਮੈਂ ਵੀ ਹਾਈਪਰ ਹੋ ਕੇ ਬੋਲੀ ਕਿ ਵੀ ਬੱਚੇ ਦਾ ਕਿ ਕਸੂਰ ਐ ਜ ਫਸਰ ਨਹੀਂ ਉਹਨਾਂ ਨੇ ਕੁਛ ਸੁਣਿਆ ਹੈਗਾ ਪੁਲੀਸ ਜਾਣ ਉਹ ਹੀ ਸਰ ਉਸ ਦਿਨ ਕੋਈ ਵੀ ਨਹੀਂ ਪੁੱਛਣ ਵੀ ਨਹੀਂ ਆਇਆ ਹੈਗਾ ਕਿ ਬੱਚਾ ਠੀਕ ਹੈ ਕਿ ਨਹੀਂ ਠੀਕ ਹੈਗਾ ਸਰ ਸਾਨੂੰ ਇਨਸਾਫ ਚਾਹੀਦਾ ਬਸ ਹੋਰ ਕੋਈ ਨਹੀਂ ਨਹੀਂ ਸਰ ਕੋਈ ਨਹੀਂ ਹੋਈ ਹੈ ਕਾਫੀ ਜਨਿਆਂ ਨੂੰ ਬੋਲਿਆ ਪੁਲਿਸ ਵਾਲਿਆਂ ਨਾਲ ਕਾਲ ਵੀ ਕੀਤੀ ਹੈ ਕਾਫੀ ਮੇਰੇ ਬ੍ਰਦਰ ਨੇ ਤੁਸੀਂ ਫੋਨ ਚ ਰਿਕਾਰਡ ਚੈੱਕ ਕਰ ਸਕਦੇ ਮੇਰੇ ਬ੍ਰਦਰ ਦੇ ਪਰ ਉਹਨਾਂ ਫੋਨ ਨਹੀਂ ਚੱਕਿਆ ਆਪਣਾ ਹੋਈ ਸਟਾ ਉਹਦੇ ਗੋਟਨੇ ਤੇ ਲੱਗੀ ਹੋਈ ਆ ਹਿਪ ਤੇ ਲੱਗੀ ਹੋਈ ਉਹਦੇ ਥੋੜਾ ਜਨਾ ਕੈਨ ਤੇ ਲੱਗੀ ਚਾ ਹਾਂ ਬੈਗਮਨ ਕੇ ਚਾਰ ਬੰਨ ਕੇ ਪ੍ਰੋਬਲਮ ਹੈ ਤੇ ਕੋਈ ਨਸਤਾ ਦੱਬਨ ਦੇ ਆ ਕੈਰੀ ਡਾਕਟਰ ਅੱਗੇ ਦੇਖੋ ਟ੍ਰੀਟਮੈਂਟ ਤੇ ਫੀਸ ਦੇ ਟੂ ਮੰਗੇ ਸਾਫ ਚਾਹੀਦਾ ਕਿ ਜਿਹੜੇ ਬੰਦਿਆਂ ਨੇ ਗਲਤੀ ਕੀਤੀ ਆ ਉਹਨਾਂ ਨੂੰ ਸਜ਼ਾ ਮਿਲੇ ਤੁਸੇ ਉਹਹੀਂ ਬਾਰ-ਬਾਰ ਬੋਲ-ਬੋਲ ਕੇ ਥੱਕ ਗਿਆ ਸਾਰੇ ਇਸੇ ਕਰਕੇ ਪਾਜਿੰਗ ਵੀਡੀਓ ਦਾ ਸਾਰਾ ਲੈ ਕੇ ਬੋਲਦੇ ਪਏ ਆ ਇਹ ਸਾਨੂੰ ਜ਼ਰੂਰਤ ਨਹੀਂ ਸੀ ਆ ਕਿ ਬੋਲਣ ਦੀ ਬਾਰ-ਬਾਰ ਕਿਉਂਕਿ ਆਪਾਂ ਬਹੁਤ ਕੰਪਲੇਂਟ ਕੀਤੀ ਬਾਰ-ਬਾਰ ਕਾਲ ਵੀ ਕੀਤੀ ਪਰ ਸਾਡੀ ਕੋਈ ਇੰਪੋਰਟੈਂਟ ਨਹੀਂ ਕੀਤੀ ਗਈ ਹੈ ਮੇਰਾ ਨਾਮ ਲਖਿੰਦਰ ਸਿੰਘ ਜੀ ਸਾਡਾ ਸਾਡੇ ਕੋਲ ਇੱਕ ਗੱਡੀ ਆਈ ਹਾਲ ਤੋਂ ਉਹ ਸਾਡੀ ਵਾਸ਼ਿੰਗ ਦੀ ਦੁਕਾਨਾਂ ਭਾਜੀ ਸਾਡੀ ਵਾਸ਼ਿੰਗ ਦੀ ਦੁਕਾਨਾਂ ਤੁਹਾਡੇ ਕੋਲ ਕਸਟਮਰ ਆਇਆ ਕਿਦਾ ਵੀ ਇੰਜਨ ਦੇ ਉੱਤੇ ਪਾਣੀ ਮਾਰਦਾ ਉਹ ਅਸੀਂ ਦੱਸਾ ਵੀ ਗੱਡੀ ਜੇ ਪਾਣੀ ਇੰਜਨ ਦਾ ਨਹੀਂ ਮਰਦਾ ਉਹ ਪਾਣੀ ਉਹ ਮਾਰਦਾ ਗੱਡੀ ਦੇ ਸਾਡੇ ਕੋਲ ਸਟਾਰਟ ਨਹੀਂ ਹੋਈ ਉਸ ਕਸਟਮਰ ਨੂੰ ਨਾਂ ਲੈ ਕੇ ਅਸੀਂ ਚਲ ਗਏ ਸਨੀ ਭੱਜ ਦੀ ਦੁਕਾਨ ਦੇ ਉੱਤੇ ਅਸੀਂ ਕਹਿੰਦੇ ਵੀ ਇਹ ਗੱਡੀ ਸਟਾਰਟ ਕਰ ਦੋ 8-6-8 ਦਾ ਟਾਈਮ ਸੀ ਤੇ ਅਸੀਂ ਉਹ ਗੱਡੀ ਦੇ ਕੇ ਅਸੀਂ ਆਪਣੀ ਵਰਕਸ਼ਾਪ ਤੇ ਆ ਗਏ ਆ ਤੇ ਆਪਣੀ ਦੁਕਾਨ ਤੋਂ ਉਤਰਾ ਕੇ ਫਿਰ ਇਹਨਾਂ ਕੋਲ ਗਏ ਆ ਸਣੀ ਭਾਜੀ ਸਾਡੀ ਗੱਡੀ ਓਕੇ ਹੋ ਗਈ ਆ ਅਰੇ ਅਸੀਂ ਉੱਤੇ ਖਲੋਤੇ ਹੀ ਆ ਮੈਂ ਆਪਣਾ ਮੋਟਰਸਾਈਕਲ ਅੱਗੇ ਲਾਇਆ ਤੇ ਮੋਟਰਸਾਈਕਲ ਉੱਤੇ ਆ ਮੋਟਰਸਾਈਕਲ ਬੰਦ ਕਰਤਾ ਇਹਨੇ ਗੱਲ ਕਰੇ ਸਾਡੀ ਗੱਡੀ ਹੋ ਗਈ ਆ ਇੰਨੇ ਦਿਨ ਨੂੰ ਗੱਡੀ ਸਿਫਟਸ ਦੇ ਚਿੱਟੇ ਰੰਗ ਦੀ ਆਲ ਗਿਆ ਉਹਨੇ ਪਿੱਛੋਂ ਠੋਕਿਆ ਮੁੰਡੇ ਦਾ ਮੋਟਰਸਾਈਕਲ ਕਿਤੇ ਮੋੜਾ ਮੋਟਰਸਾਈਕਲ ਤੋਂ ਉੱਤੇ ਪਿੱਛੇ ਆਉਂਦੀ ਬੰਪਰ ਦੇ ਉੱਤੋਂ ਹੀ ਵਾਜ ਗਿਆ ਗੱਡੀ ਦੇ ਪਿੱਛੇ ਡਿੱਗ ਗਿਆ ਇਹਨਾਂ ਨੇ ਕੋਈ ਗੱਡੀ ਨਹੀਂ ਖਿਲਾ ਰਹੀ ਇਨਾਲੇ ਸਾਨੂੰ ਪਿੱਛੇ ਮੁੜ ਕੇ ਉਹਨੇ ਲਿਖਿਆ ਕਿ ਅਸੀਂ ਫਿਰ ਮੁਰੇ ਨੂੰ ਮੁਰਾ ਬਿਓਸ਼ ਹੋ ਗਿਆ ਕਿਉਂਕਿ ਹਸਪੀਟਲ ਖੜਿਆ ਉਥੇ ਉਥੇ ਲੱਗੇ ਖੜਿਆ ਇਹਨੂੰ ਲੱਗੇ ਖੜ ਕੇ ਇਹਨੂੰ ਅਸੀਂ ਆਪਾਂ ਇਹਨੂੰ ਉੱਥੇ ਦੱਸਿਆ ਉਹਨਾਂ ਟਰੀਟਮੈਂਟ ਦਵਾਈ ਤੇ ਫਿਰ ਦੋ ਤਿੰਨ ਦਿਨ ਸਵੇਰ ਦੇ ਅਸੀਂ ਇੱਥੇ ਆਏ ਦੇ ਆ ਦੋ ਤਾਂ ਅੱਜ 6 ਤਰੀਕ ਹੋ ਗਈ ਆ ਆ ਸਾਡੇ ਕੋਲ ਕੋਈ ਸੁਣਵਾਈ ਨਹੀਂ ਹੋਈ ਇੱਕ ਸਾਡੀ ਦੁਕਾਨ ਬੰਦ ਇੱਕ ਸਾਡਾ ਇੱਕ ਇਹ ਨਹੀਂ ਗਰੀਬ ਬੰਦੇ ਆ ਸਾਡੀ ਕੋਈ ਵੀ ਕਿਤੇ ਵੀ ਸੁਣਵਾਈ ਨਹੀਂ ਹੋ ਰਹੀ ਨੇ ਮੋਲੇ ਤੇ ਲੱਕ ਤੇ ਸੱਟ ਲੱਗੀ ਆ ਇਹਦੇ ਮਿਲ ਕੇ ਲੈ ਜੇ ਬੈਲਟ ਲੱਗੀ ਦੀ ਆ ਜੀ ਇਹੋ ਪੱਚਾ ਸਾਡਾ ਕੰਮ ਕਰਨ ਵਾਲਾ ਵਾ ਇਹੋ ਜਿਹੜਾ ਮੰਜੇ ਦੇ ਪਾਤਾ ਅਸੀਂ ਦੱਸੋ ਵੀ ਜਾਈਦਾ ਜਾਈ ਜਿੱਥੇ ਜਾਈਏ ਆਪਾਂ ਗਰੀਬ ਬੰਦੇ ਆ ਆਪਾਂ ਮਜ਼ਦੂਰ ਬੰਦੇ ਆ ਇਹੋ ਕਮਾਣਾ ਇਹੋ ਕਾੜਣਾ ਸਾਡਾ ਇਨਸਾਫ ਸਾਨੂੰ ਪੁੱਛਣ ਹੀ ਕੋਈ ਨਹੀਂ ਆ ਜਨਾਬ ਇਥੇ ਮੰਗੇ ਇਹੋ ਕਰਨਿਆ ਦੋਸ਼ੀ ਦੇ ਉੱਤੇ ਪਰਚਾ ਦਿੱਤਾ ਜਾਏ ਤੇ ਸਾਨੂੰ ਇਨਸਾਫ ਮਿਲੇ ਤੋਂ ਮੇਰਾ ਨਾਮ ਤਾਂ ਨਹੀਂ ਕਿਤੇ ਇਹ ਗੱਜੂ ਜਿਸ ਤੇ ਜਾਰਾ ਕਿ ਉਧਰੋਂ ਗਿਆਚਾ ਮਿਲਵਾ ਦੀ ਇਹ 120 ਕੋਲਾਸੇ ਦੀ ਮੈਂ ਸਾਹ ਦੇਖਿਆ ਕਿ ਜਿਹੜੀ ਇਨਨਸਨ ਨੂੰ ਪਤਾ ਹੈਗਾ ਕਿ ਅੰਗੇ ਘਰ ਦੇ ਬਾਹਰੋਂ ਤੁਦਿਖਰੀ ਨਜ਼ਾਰਾ ਦੇchna ਥੋੜਾ ਕੋਲਾਸੇ ਦੇ ਸਿੱਧੀ ਆਗਰੇ ਉਧਰ ਉਧਰ ਕਦੀ ਕਿ ਨਿਓ ਦੀ ਸਿੱਧੀ ਆਗਰ ਸਾਡੇ ਜਿੱਥੇ ਵਜੀਆਂ ਤੇ ਮੋਰ ਸਾਲ ਵੀ ਕਿੰਨੀ ਬੂਚੇ ਜਾਣ ਨੇ ਸਿੱਧਾ ਆ ਕੇ ਸਾਡੇ ਵਿਚ ਜਿੱਦੇ ਅੱਗੇ ਦੂਕੇ ਵੀ ਨਹੀਂ ਹੂ ਜਿੰਨੇ ਚੱਲ ਗਏ ਇਹ ਕੋਈ ਮੁੰਡਾ ਵੀਗਾ ਤਾਂ ਨਾਲ ਆਹ ਸ਼ਾਵੀ ਨਹੀਂ ਤਰਫ ਨਹੀਂ ਹੁੰਦੀ ਜੀ ਜਿੰਨੇ ਸਟਾਫ ਲਿੰਦੇ ਸਟਾਫ ਇੱਕ ਲਾਤ ਤੇ ਲੱਗੀ ਆ ਪੀਛੇ ਦੇ ਤੇ ਤੇ ਬੈਕ ਸਾਈਡ ਤੇ ਲੱਗੀ ਆ ਕਿਨੇ ਲੋਕ ਇਧਰੋਂ ਹਸਪਤਾਲ ਤੇ ਇਹ ਦੋ ਤਰੀਕ ਦੇ ਹਾਂਜੀ ਬੋਲ ਤੋਂ ਰਿਮੀ ਬੋਲ ਤੋਂ ਕਮਨੀ ਕਾਰਵਾਈ ਹੋਏਗੀ ਕਾਰਵਾਈ ਅਪਰ ਕਿਉਂਜਾ ਇਹ ਤਾਂ ਕਾਰਵਾਈ ਹੋਏ ਤੱਕ ਨਹੀਂ ਹੋਏਗੀ ਕੋਈ ਦੱਲ ਜਾਣ ਨਹੀਂ ਕੋਈ ਨਹੀਂ ਜਾ ਉਹ ਭਾਈ ਜੀ ਆਂ ਬਰੇ ਤਾਲਾ ਮਲਾਯੇ ਮਿਕੋ ਵੀ ਆਈ ਔਰ ਤੋਂ ਬਾਅਦ ਫੋਨ ਵੀ ਕੀਤਾ ਨਹੀਂ ਆਇਆ ਕਿ ਬਾਅਦ ਨਾ ਹੀ ਫੋਨ ਚੁੱਕਦੇ ਹੈ ਨਾ ਇਹ ਮਾਹੂ ਵੀ ਕੋਈ ਜੀ ਨਾਮ ਮੋਸਲਾ ਤੇ ਇੱਕ ਉਹ ਗੱਡੀ ਵਾਲੇ ਭਾਈ ਹਿੰਦੀ ਸਟਾ ਇੱਕ ਮੇਰੇ ਲੱਗਿਆ ਵਾ ਜਿਹੜੂ ਜੇਸ ਨੰਦ ਵਾਲਾ ਮੋਸਲਾ ਭਾਈ ਦੇ ਥੋੜੀ ਬੋਦੀ ਅੰਦੇ ਵੀ ਲੱਗਦੀ ਕੱਟਾ ਜਿੰਨ ਹਾਂ I think it's like this guy's